ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜੋ ਆਪਾਂ ਵੀਡੀਓ ਕਰ ਰਹੇ ਹਾਂ, ਉਹਦੇ ਵਿੱਚ ਤੁਹਾਨੂੰ ਨਾ ਪੁਰਾਣੇ ਘਰਾਟ ਦਿਖਾਉਣੇ ਆ, ਜਿਹੜੇ ਕਿ ਥੂਹੀ ਵਾਲੀ ਨਹਿਰ ਦੇ ਉੱਤੇ ਸਥਿਤ ਨੇ। ਹੁਣ ਬਿਲਕੁਲ ਹੀ ਖੰਡਰ ਬਣ ਚੁੱਕੇ ਨੇ, ਕਿਉਂਕਿ ਸਮੇਂ ਦੀ ਮੰਗ ਦੇ ਨਾਲ ਨਾਲ ਹੁਣ ਲੋਕ ਮਾਡਰਨ ਹੋ ਚੁੱਕੇ ਨੇ, ਪੁਰਾਣੀਆਂ ਚੀਜ਼ਾਂ ਆਪਾਂ ਆਪਣੇ ਸੱਭਿਆਚਾਰ ਕਲਚਰ ਨੂੰ ਭੁੱਲਦੇ ਜਾ ਰਹੇ ਹਾਂ। ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਉਹ ਪੁਰਾਣੇ ਕਲਚਰ ਨੂੰ, ਉਹ ਪੁਰਾਣੇ ਸਮੇਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਮੀਦ ਕਰਦਾ ਵੀ ਸਰਕਾਰਾਂ ਵੀ ਇਹਨਾਂ ਸਿਸਟਮਾਂ ਵੱਲ ਧਿਆਨ ਦੇਣਗੀਆਂ, ਕਿਉਂਕਿ ਇਹ ਬਹੁਤ ਇੱਕ ਨੈਚੁਰਲ ਸੀਗੇ। ਇਹੋ ਜਿਹੇ ਸਿਸਟਮਾਂ ਦਾ ਪੰਜਾਬ ਦੇ ਵਿੱਚ ਮੁੜ ਸੁਰਜੀਤ ਹੋਣਾ ਬਹੁਤ ਲਾਜ਼ਮੀ ਆ, ਕਿਉਂਕਿ ਇੱਕ ਤਾਂ ਇਹ ਵਾਤਾਵਰਨ 'ਤੇ ਕੋਈ ਮਾੜਾ ਪ੍ਰਭਾਵ ਨਹੀਂ ਸੀ ਪਾਉਂਦੇ ਇੱਦਾਂ ਦੇ ਘਰਾਟ। ਇੱਕ ਇਹ ਕਿਸੇ ਤਰ੍ਹਾਂ ਦੀ ਕੋਈ ਫਿਊਲ ਦੀ ਕੰਜੰਪਸ਼ਨ ਜਾਂ ਕਿਸੇ ਤਰ੍ਹਾਂ ਦਾ ਕੋਈ ਪੋਲਿਊਸ਼ਨ ਵਗੈਰਾ ਨਹੀਂ ਕਰਦੇ ਸੀਗੇ। ਮੇਰੀ ਸੋਚ ਦੇ ਮੁਤਾਬਕ ਇਹੋ ਜਿਹੇ ਸਿਸਟਮ ਦਾ ਹੋਣਾ, ਜਿਵੇਂ ਜਿਹੜੇ ਨਹਿਰਾਂ ਦੇ ਉੱਤੇ ਬਿਜਲੀ ਘਰ ਹੋਏ, ਆਪਣੇ ਪਾਣੀ ਤੋਂ ਚੱਲਣ ਵਾਲੇ ਘਰਾਟ ਹੋਏ, ਇਹਨਾਂ ਦਾ ਮੁੜ ਸੁਰਜੀਤ ਹੋਣਾ ਬਹੁਤ ਜ਼ਰੂਰੀ ਹੈ, ਸਮੇਂ ਦੀ ਮੰਗ ਅੱਜ ਦੇ ਟਾਈਮ ਦੇ ਵਿੱਚ। ਤੇ ਦਿਖਾਉਣੇ ਆ ਤੁਹਾਨੂੰ ਇੱਕ ਪੁਰਾਣੇ ਘਰਾਟਾਂ ਦੀ ਝਾਕੀ। ਦੇਖੋ ਯਾਰ, ਕਿੱਡੇ ਕਿੱਡੇ ਦਰਖਤ ਵਿੱਚ ਹਰੇ ਹੋ ਚੱਲੇ ਆ ਇਹਦੇ, ਹਨਾ। ਮਤਲਬ ਇਹ ਇੱਕ ਬਹੁਤ ਹੀ ਵਧੀਆ ਸਿਸਟਮ ਸੀਗਾ ਉਹ ਟਾਈਮਾਂ ਦੇ ਵਿੱਚ। ਆਹ ਦੇਖੋ, ਕਿਸੇ ਟਾਈਮ ਨਾ ਇੱਥੇ ਪੂਰੀ ਮਤਲਬ ਰੌਣਕ ਹੁੰਦੀ ਸੀ, ਉਹ ਬਜ਼ੁਰਗਾਂ ਦੇ ਦੱਸਣ ਮੁਤਾਬਕ। ਦੇਖੋ, ਜਿਹੜੀਆਂ ਪੁਰਾਣੀਆਂ ਇੱਦਾਂ ਦੀਆਂ ਬਿਲਡਿੰਗਾਂ ਬਿਲਕੁਲ ਹੀ ਅੱਜ ਦੇ ਟਾਈਮ ਦੇ ਵਿੱਚ ਖੰਡਰ ਬਣ ਚੁੱਕੀਆਂ ਨੇ, ਛੱਤਾਂ ਵਗੈਰਾ ਇਹਨਾਂ ਦੀਆਂ ਢਹਿ ਚੁੱਕੀਆਂ ਨੇ ਨਾ, ਵਿੱਚ ਦਰਖਤ ਕਾਫੀ ਵੱਡੇ ਵੱਡੇ ਹੋ ਚੁੱਕੇ ਇੱਥੇ। ਤੇ ਦੇਖੋ ਕਿੰਨਾ ਇੱਥੇ ਝਾੜ ਸੁਸਰਾ ਬਣ ਚੁੱਕਿਆ ਹੈਗਾ। ਤੇ ਆਹ ਉਹ ਮਤਲਬ ਚੱਕੀਆਂ ਵਾਲਾ ਸਿਸਟਮ ਆ, ਇਹ ਹਾਲ ਜਿਹੜਾ ਜਿੱਧਰ ਨੂੰ ਮੈਂ ਜਾ ਰਿਹਾ ਹੁਣ, ਇਹ ਚੱਕੀਆਂ ਨੇ ਉਰੇ। ਦੇਖੋ, 10 ਪੰਜ ਚੱਕੀਆਂ ਇਹ ਸਾਈਡ ਨੇ, ਪੰਜ ਚੱਕੀਆਂ ਦੂਸਰੀ ਸਾਈਡ ਨੇ। ਇਹਦੇ ਲਵੋਂ ਦੀ ਜਿਹੜਾ ਉਹ ਸਾਹਮਣੇ ਤੁਹਾਨੂੰ ਮੈਂ ਦਿਖਾ ਰਿਹਾ, ਉੱਥੋਂ ਦੀ ਨਾ ਸੂਆ ਚੱਲਦਾ ਸੀਗਾ, ਸੂਆ ਗਾ। ਆਹ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਹੈਗੇ। ਇੱਥੇ ਨਾ ਸੂਆ ਸੀਗਾ, ਇਹ ਸੂਏ ਦਾ ਪਾਣੀ ਰੋਕਿਆ ਗਿਆ ਸੀ, ਇੱਥੋਂ ਦੀ ਪਾਣੀ ਡਿੱਗਦਾ ਸੀਗਾ ਤੇ ਉਰੇ ਸਿਸਟਮ ਲੱਗਿਆ ਸੀ ਚੱਕੀ ਵਾਲਾ ਆਪਣਾ, ਉਹ ਚੱਕੀ ਨੂੰ ਘੁਮਾਉਂਦਾ ਸੀਗਾ। ਚੱਕੀ ਦੇ ਉੱਤੇ ਉਰੇ ਸਿਸਟਮ ਲੱਗਿਆ ਸੀਗਾ, ਚੱਕੀ ਨੂੰ ਪੀਹਣ ਵਾਲੇ ਪੱਥਰ ਘੁੰਮਦੇ ਸੀਗੇ, ਠੀਕ ਆ। ਉਹ ਜਿਹੜਾ ਪਾਣੀ ਚੱਕੀ ਨੂੰ ਘੁਮਾ ਕੇ ਇੱਥੋਂ ਦੀ ਥੱਲੇ ਨਿਕਲ ਜਾਂਦਾ ਸੀ ਫਿਰ ਸੂਏ ਦੇ ਰਾਹੀਂ, ਆਹ ਸੂਏ ਰਾਹੀਂ, ਠੀਕ ਆ। ਦੇਖੋ ਇੱਥੇ ਬਹੁਤ ਜ਼ਿਆਦਾ ਯਾਰ ਮਨ ਦੇਖ ਕੇ ਬਹੁਤ ਉਦਾਸ ਹੋਇਆ ਵੀ ਆਪਾਂ ਇਹੋ ਜਿਹੇ ਆਪਣੀਆਂ ਚੀਜ਼ਾਂ ਨੂੰ, ਵਿਰਾਸਤੀ ਚੀਜ਼ਾਂ ਨੂੰ ਸਾਂਭ ਨਹੀਂ ਸਕੇ, ਹੈ ਨਾ। ਹੁਣ ਦੇ ਸਮੇਂ ਦੇ ਵਿੱਚ ਇਹ ਮੰਗ ਉੱਠਣੀ ਚਾਹੀਦੀ ਵੀ ਇਹ ਘਰਾਟਾਂ ਨੂੰ ਮੁੜ ਸੁਰਜੀਤ ਕਰਨਾ ਚਾਹੀਦਾ ਆਪਣੇ ਲੋਕਾਂ ਨੂੰ। ਦੇਖੋ ਯਾਰ, ਹੈ ਨਾ, ਕਿਵੇਂ ਦੀ ਹਾਲਤ ਬਣ ਚੁੱਕੀ ਹੈ ਇੱਥੋਂ ਦੀ, ਕਿਉਂਕਿ ਇਹਨਾਂ ਦਾ ਕੋਈ ਸਮਾਜ ਦੇ ਉੱਤੇ ਕੋਈ ਬਹੁਤਾ ਬੈਡ ਇਫੈਕਟ ਨਹੀਂ ਸੀਗਾ, ਕੋਈ ਇਨਵਾਇਰਮੈਂਟ ਨੂੰ ਦੂਸ਼ਿਤ ਕਰਦੇ ਸੀ, ਇਹ ਸਿਸਟਮ ਨੈਚੁਰਲ ਸੀਗੇ। ਇਹਨਾਂ ਦਾ ਬਣਿਆ ਪੀਸਿਆ ਹੋਇਆ ਆਟਾ ਬਹੁਤਾ ਜ਼ਿਆਦਾ ਗਰਮ ਨਹੀਂ ਸੀ ਹੁੰਦਾ, ਕਿਉਂਕਿ ਠੰਡੇ ਰਹਿੰਦੇ ਸੀ ਪੱਥਰ ਜਦੋਂ ਪੀਸਦੇ ਸੀ। ਆਟੇ ਦੇ ਜਿਹੜੇ ਜ਼ਰੂਰੀ ਤੱਤ ਨੇ ਉਹਨਾਂ ਨੂੰ ਵੀ ਬਰਨ ਨਹੀਂ ਕਰਦੇ ਸੀਗੇ, ਤੇ ਇਸ ਕਰਕੇ ਇੱਥੋਂ ਦਾ ਘਰਾਟਾਂ ਦਾ ਆਟਾ ਬਹੁਤ ਮੰਨਿਆ ਜਾਂਦਾ ਸੀਗਾ। ਪੁਰਾਣੇ ਬਜ਼ੁਰਗ ਮੰਨਦੇ ਸੀ ਵੀ ਹਾਂ ਯਾਰ, ਜਿਹੜਾ ਘਰਾਟਾਂ ਦਾ ਆਟਾ ਹੁੰਦਾ ਨਾ, ਉਹ ਵਾਕਈ ਉਹਦੀ ਕੁਆਲਿਟੀ ਹੁੰਦੀ ਆ। ਕੁਆਲਿਟੀ ਹੋਣ ਦਾ ਮਤਲਬ ਵੀ ਉਹਦੇ ਵਿੱਚ ਜਿਹੜੇ ਆਪਣੇ ਜ਼ਰੂਰੀ ਤੱਤ ਹੁੰਦੇ ਨੇ, ਉਹ ਬਰਨ ਨਹੀਂ ਹੁੰਦੇ। ਦੇਖੋ ਨਾ, ਆਹ ਸਿਸਟਮ ਸੀ, ਦੇਖੋ ਯਾਰ, ਹਨਾ।
ਇਹ ਜਦੋਂ ਇਹ ਗੇਟ ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋ, ਇਹ ਸੂਆ ਜਿਹੜਾ ਸਾਹਮਣੇ ਦੇਖ ਰਹੇ ਹੋ ਤੁਸੀਂ, ਉਹਦਾ ਉਹ ਸਾਹਮਣੇ ਗੇਟ ਚੱਕਿਆ ਜਾਂਦਾ ਸੀਗਾ ਉਹ ਵਾਲਾ। ਜਦੋਂ ਸਿਸਟਮ ਬੰਦ ਕਰਨਾ ਹੁੰਦਾ ਸੀ ਤਾਂ ਸਾਰਾ ਪਾਣੀ ਇੱਥੋਂ ਦੀ ਇਹ ਬਾਈਪਾਸ ਹੋ ਜਾਂਦਾ ਸੀਗਾ। ਉਹ ਵਾਲਾ ਸਿਸਟਮ ਦੇਖੋ ਹੈ ਨਾ, ਅਤੇ ਫਿਰ ਇੱਧਰ ਵਾਲਾ ਸਿਸਟਮ ਦੇਖੋ। ਇਹ ਸਾਰਾ ਜਿਹੜਾ ਚੱਕੀਆਂ ਦੇ ਥਰੂ ਪਾਣੀ ਹੋ ਕੇ ਇੱਥੋਂ ਦੀ ਸਾਰਾ ਵਾਪਸ ਨਹਿਰ ਦੇ ਵਿੱਚ ਨੂੰ ਮਿਲ ਜਾਂਦਾ ਸੀ। ਉਹ ਅੱਗੇ ਨਹਿਰ ਤੁਹਾਨੂੰ ਦਿਖਾਉਣੇ ਹੈਗੇ, ਉਹ ਵੀ ਚੱਲ ਕੇ ਅੱਗੇ ਦੇਖੋ ਕਿੰਨਾ ਖੂਬਸੂਰਤ ਜਿਹਾ ਨਜ਼ਾਰਾ ਯਾਰ ਉਰੇ ਦੇਖਣ ਨੂੰ ਮਿਲ ਰਿਹਾ ਹੈ ਨਾ। ਦੁੱਖ ਨਾਲ ਕਹਿਣਾ ਹੀ ਪੈ ਰਿਹਾ ਯਾਰ, ਅੱਜ ਕੱਲ੍ਹ ਨਾ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਜਿਹੀਆਂ ਸੁੰਨਸਾਨ ਖੰਡਰ ਜਗ੍ਹਾਵਾਂ ਨੇ ਜਿਹੜੀਆਂ। ਲੋਕ ਇੱਥੇ ਆ ਕੇ ਯਾਰ ਹੈ ਨਾ ਨਸ਼ਾ ਵਗੈਰਾ ਬਹੁਤ ਕਰਦੇ ਆ, ਯੂਜ਼ ਡਰੱਗ ਵਗੈਰਾ ਯੂਜ਼ ਕਰਦੇ ਹੈ ਨਾ। ਬਹੁਤ ਮਾੜੀ ਗੱਲ ਆ, ਸਰਕਾਰ ਨੂੰ ਇਹ ਸਿਸਟਮ ਵੱਲ ਧਿਆਨ ਦੇਣਾ ਚਾਹੀਦਾ ਨਾ। ਅਤੇ ਆਓ ਤੁਹਾਨੂੰ ਦਿਖਾਉਣੇ ਅੱਗੇ ਵੀ ਨਹਿਰ ਵਾਲਾ ਨਜ਼ਾਰਾ ਦੇਖੋ ਯਾਰ। ਲੈ ਵੀ ਮੁੰਡਿਓ ਦੇਖੋ ਨਜ਼ਾਰਾ ਓਏ, ਕਿਆ ਸੀਨ ਬਣਿਆ ਖੜਾ ਯਾਰ। ਆਓ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਆਂਗੇ। ਵਾਕਈ ਯਾਰ ਹੈ ਨਾ, ਅਸੀਂ ਕੁਦਰਤ ਨਾਲ ਛੇੜਛਾੜ ਕਰਕੇ ਬਹੁਤ ਕੁਛ ਗਵਾਇਆ, ਅਸੀਂ ਆਪਣਾ ਨੁਕਸਾਨ ਹੀ ਕੀਤਾ ਗਾ, ਕੋਈ ਮੈਨੂੰ ਨਹੀਂ ਲੱਗਦਾ ਆਪਾਂ ਨੇ ਕੋਈ ਫਾਇਦਾ ਕੀਤਾ ਹੋਣਾ ਗਾ। ਇਹ ਕੁਦਰਤ ਦੇ ਸੋਮਿਆਂ ਦੇ ਵਿੱਚੋਂ ਇੱਕ ਬਹੁਤ ਹੀ ਕੀਮਤੀ ਤੋਹਫਾ ਸੀਗਾ ਜਿਹੜਾ ਕਿ ਅੰਗਰੇਜ਼ਾਂ ਨੇ ਇੱਕ ਸਿਸਟਮ ਦੇ ਤੌਰ 'ਤੇ ਸਾਨੂੰ ਸੌਂਪਿਆ ਸੀਗਾ, ਪਰ ਸਾਡੀਆਂ ਮਾੜੀਆਂ ਨੀਤੀਆਂ ਸਰਕਾਰਾਂ ਦੀਆਂ ਅਤੇ ਸਾਡਾ ਅਣਦੇਖਿਆ, ਅਸੀਂ ਇਹਨਾਂ ਨੂੰ ਅੱਜ ਗਵਾ ਲਿਆ। ਦੇਖੋ ਕਿੰਨਾ ਸੋਹਣਾ ਸਿਸਟਮ ਬਣਿਆ ਹੋਇਆ। ਕਿਸੇ ਟਾਈਮ ਇੱਥੇ ਗੇਟ ਹੋਣੇ ਆ ਅਤੇ ਸੂਏ ਦਾ ਪਾਣੀ ਘਰਾਟਾਂ ਦੀਆਂ ਚੱਕੀਆਂ ਨੂੰ ਮਿਲਦਾ ਹੋਣਾ, ਇੱਥੋਂ ਬੰਦ ਕੀਤਾ ਜਾਂਦਾ ਸੀਗਾ। ਜਦੋਂ ਸਿਸਟਮ ਨੂੰ ਖੜਾਉਣਾ ਹੁੰਦਾ ਸੀਗਾ, ਬੰਦ ਕਰਨਾ ਹੁੰਦਾ ਸੀਗਾ, ਤਾਂ ਇਹ ਗੇਟ ਚੱਕਿਆ ਜਾਂਦਾ ਸੀਗਾ। ਆਹ ਦੇਖੋ ਬਿਲਕੁਲ ਯਾਰ ਇਹ ਖੰਡਰ ਹੋ ਚੁੱਕਿਆ ਹੈਗਾ ਸਿਸਟਮ ਸਾਰਾ ਹੈ ਨਾ। ਬੜਾ ਮਨ ਉਦਾਸ ਹੁੰਦਾ ਦੇਖ ਕੇ ਹੈ ਨਾ ਵੀ ਇੰਨਾ ਸੋਹਣਾ ਸਿਸਟਮ ਬਣਿਆ ਹੋਇਆ ਯਾਰ, ਸਾਥੋਂ ਸਾਂਭਿਆ ਵੀ ਨਹੀਂ ਗਿਆ, ਬਣਾਉਣਾ ਤਾਂ ਸਾਡੇ ਲਈ ਬਹੁਤ ਦੂਰ ਦੀ ਗੱਲ ਹੈਗੀ। ਲੈ ਵੀ ਮਿੱਤਰੋ ਦੇਖੋ ਨਜ਼ਾਰਾ, ਐਨ ਭਾਖੜਾ ਦਾ ਪਾਣੀ ਆਉਂਦਾ ਜੀ ਇੱਥੋਂ, ਜਿਹੜੀ ਪਟਿਆਲੇ ਵਾਲੀ ਭਾਖੜਾ ਉਹਦਾ ਪਾਣੀ ਆ ਰਿਹਾ ਇਸ ਸਿਸਟਮ ਨੂੰ। ਪਹਿਲਾਂ ਤਾਂ ਪਾਣੀ ਦੇਖੋ ਯਾਰ ਕਿੰਨਾ ਸਾਫ਼ ਆ, ਫਿਰ ਉਰੇ ਦੀ ਮਤਲਬ ਸਿਸਟਮ ਦੀ ਬਣਾਵਟ ਦੇਖੋ ਕਿੰਨੀ ਸੁੰਦਰ ਆ ਜੀ, ਕਿੰਨੀ ਸੋਹਣੀ ਬਣਾਵਟ ਬਣੀ ਹੋਈ ਆ। ਦੇਖੋ ਕਿੰਨਾ ਇਹ ਉਹ ਟਾਈਮਾਂ ਦੇ ਵਿੱਚ ਮੇਨਟੇਨ ਹੋਣਾ ਹੋ, ਪਰ ਸਾਡੀ ਮਾੜੀ ਕਿਸਮਤ ਵੀ ਅਸੀਂ ਇਹ ਜਿਹਾ ਕੁਦਰਤ ਦੇ ਸੋਮਿਆਂ ਨੂੰ ਅਸੀਂ ਸਾਂਭ ਹੀ ਨਹੀਂ ਸਕੇ ਯਾਰ। ਬੜਾ ਮਨ ਦੁਖੀ ਹੁੰਦਾ ਮੇਰਾ। ਇੱਥੇ ਗੇੜਾ ਅਚਨਚੇਤ ਵੱਜਦਾ ਰਹਿੰਦਾ ਗਾ, ਕਿਉਂਕਿ ਮੈਂ ਸੂਹੀ ਪਿੰਡ ਦੇ ਵਿੱਚ ਡਿਊਟੀ ਕਰਦਾ। ਇਹ ਸਾਡੇ ਪਾਵਰ ਹਾਊਸ ਜਿਹੜਾ ਬਿਜਲੀ ਘਰ ਬਣਿਆ ਹੋਇਆ ਨਹਿਰ ਦੇ ਉੱਤੇ, ਉਹਦੇ ਬੈਕ ਸਾਈਡ 'ਤੇ ਸਿਸਟਮ ਬਣਿਆ ਹੋਇਆ। ਅੱਜ ਬਿਲਕੁਲ ਹੀ ਖੰਡਰ ਹੋ ਚੁੱਕਿਆ ਹੈਗਾ। ਆਜੋ ਮਿੱਤਰੋ ਤੁਹਾਨੂੰ ਅੱਗੇ ਦਿਖਾਉਣੇ ਹੁਣ। ਇਹ ਆ ਗਿਆ ਜੀ ਦੂਜਾ ਹਾਲ, ਸੈਕੰਡ ਹਾਲ। ਇਹਦੀ ਛੱਤ ਆ ਜਿਹੜੀ ਕੁਛ ਹੱਦ ਤੱਕ ਇਹ ਖੜੀ ਹੈਗੀ ਹਜੇ। ਦੇਖੋ ਛੱਤ ਉਸੇ ਤਰ੍ਹਾਂ ਡਾਟਾਂ ਲੱਗੀਆਂ ਨੇ, ਛੋਟੀ ਡਾਟ ਦਾ ਬਣਿਆ ਹੋਇਆ ਸਿਸਟਮ। ਇਹ ਸਿਸਟਮ ਹਜੇ ਖੜਾ ਗਾ।
ਇੱਥੇ ਵੀ ਉਸੇ ਤਰ੍ਹਾਂ ਪੰਜ ਚੱਕੀਆਂ ਚੱਲਦੀਆਂ ਸੀ ਕਿਸੇ ਸਮੇਂ, ਠੀਕ ਆ। ਉਹ ਉੱਥੋਂ ਸਾਹਮਣੋਂ ਚੱਕੀਆਂ ਦੇ ਉੱਤੋਂ ਦੀ ਪਾਣੀ ਚੱਕੀਆਂ ਤੇ ਡਿੱਗਦਾ ਸੀਗਾ, ਇੱਥੋਂ ਚੱਕੀਆਂ ਨੂੰ ਘੁਮਾਉਂਦਾ ਹੁੰਦਾ ਹੋਇਆ ਆਹ ਸੂਏ ਦੇ ਰਾਹੀਂ ਇਹ ਦੁਬਾਰਾ ਨਹਿਰ ਨੂੰ ਵਾਪਸ ਮਿਲ ਜਾਂਦਾ ਸੀ ਪਾਣੀ। ਦੇਖੋ ਯਾਰ ਕਿੰਨਾ ਸੋਹਣਾ ਹਜੇ ਵੀ ਸਿਸਟਮ, ਮਤਲਬ ਇੰਨਾ ਡੈਮੇਜ ਹੋਣ ਦੇ ਬਾਵਜੂਦ ਵੀ ਇਹਨਾਂ ਬਿਲਡਿੰਗਾਂ ਦਾ, ਇਹਨਾਂ ਇਮਾਰਤਾਂ ਦਾ ਅੱਜ ਵੀ ਸਾਨੂੰ ਮੋਹ ਆਉਂਦਾ ਯਾਰ। ਜਦੋਂ ਇਹ ਮੇਨਟੇਨ ਹੋਣੀਆਂ, ਜਦੋਂ ਇਹ ਬਣੀਆਂ ਹੋਣੀਆਂ, ਜਦੋਂ ਇਹ ਚੱਲਦੀ ਹਾਲਤ ਵਿੱਚ ਹੋਣੀਆਂ, ਤਾਂ ਇੱਥੇ ਯਾਰ ਕਿੰਨਾ ਸਕੂਨ ਮਿਲਦਾ ਹੋਣਾ ਆ ਕੇ, ਹਨਾ। ਸਾਡੇ ਬਜ਼ੁਰਗ ਕਿਸਮਤ ਵਾਲੇ ਸੀਗੇ ਜਿਹੜੇ ਇਹਨਾਂ ਚੱਕੀਆਂ ਦਾ ਆਟਾ ਖਾ ਕੇ 100-100 ਸਾਲ ਦੀ ਜ਼ਿੰਦਗੀ ਬਿਨਾਂ ਕਿਸੇ ਬਿਮਾਰੀ ਠਮਾਰੀ ਤੋਂ ਲੰਘਾ ਗਏ। ਉਹਨਾਂ ਦੇ ਗੋਡੇ ਤੱਕ ਨਹੀਂ ਦੁਖਦੇ ਸੀਗੇ। ਅਸੀਂ ਮਾਡਰਨ ਜ਼ਰੂਰ ਹੋਏ ਹਾਂ, ਪਰ ਅਸੀਂ ਗਵਾਇਆ ਬਹੁਤ ਕੁਛ, ਅਸੀਂ ਬਹੁਤ ਬਿਮਾਰੀਆਂ ਲੈ ਕੇ ਆਏ ਹਾਂ ਆਪਣੇ ਘਰਾਂ ਦੇ ਵਿੱਚ। ਇਹ ਚੱਕੀਆਂ ਜਦੋਂ ਚੱਲਦੀਆਂ ਸੀ ਨਾ, ਪੱਥਰ ਠੰਡਾ ਰਹਿੰਦਾ ਸੀਗਾ। ਜਦੋਂ ਫ੍ਰਿਕਸ਼ਨ ਪੈਦਾ ਹੁੰਦੀ ਹੈ ਨਾ, ਦੋ ਪੱਥਰਾਂ ਵਿਚਕਾਰ ਦਾਣਾ ਪੀਹਿਆ ਜਾਂਦਾ, ਤਾਂ ਉਹ ਜਿਹੜੇ ਕਣਕ ਦੇ ਮੌਜੂਦਾ ਤੱਤ ਹੁੰਦੇ ਨੇ, ਲੋੜੀਂਦੇ ਤੱਤ ਸਰੀਰ ਨੂੰ ਜਿਹੜੇ ਬਹੁਤ ਹੀ ਗੁਣਾਕਾਰੀ ਹੁੰਦੇ ਨੇ, ਉਹ ਜਲ ਜਾਂਦੇ ਸੀ, ਮੱਚ ਜਾਂਦੇ ਸੀ, ਫੁੱਕ ਜਾਂਦੇ ਸੀਗੇ ਜਦੋਂ ਫ੍ਰਿਕਸ਼ਨ ਜ਼ਿਆਦਾ ਕ੍ਰੀਏਟ ਹੁੰਦੀ ਸੀਗੀ। ਪੱਥਰ ਠੰਡਾ ਹੋਣ ਕਰਕੇ ਆਟਾ ਠੰਡਾ ਰਹਿੰਦਾ ਸੀਗਾ, ਜ਼ਰੂਰੀ ਤੱਤ ਉਹਦੇ ਵਿੱਚ ਉਸੇ ਹਾਲਤ ਵਿੱਚ ਰਹਿੰਦੇ ਸੀਗੇ। ਜੋ ਕਣਕ ਦੇ ਦਾਣੇ ਵਿੱਚ ਹੁੰਦੇ ਸੀ, ਉਹੀ ਆਟੇ ਦੇ ਵਿੱਚ ਸਾਨੂੰ ਖਾਣ ਨੂੰ ਮਿਲਦੇ ਸੀਗੇ। ਇਹ ਇੱਕ ਬਹੁਤ ਵੱਡਾ ਕਾਰਨ ਸੀਗਾ ਜਿਹੜਾ ਸਾਡੇ ਬਜ਼ੁਰਗਾਂ ਨੂੰ 100 ਸਾਲ ਦੀ ਏਜ ਤੱਕ ਲੈ ਕੇ ਗਿਆ ਗਾ। ਅਸੀਂ ਇਹ ਚੀਜ਼ ਗਵਾਈ ਆ ਤੇ ਅਸੀਂ ਆਪਣੀ ਉਮਰ ਵੀ ਘਟਾਈ ਹੈਗੀ। ਲੈ ਵੀ ਹੁਣ ਆਪਾਂ ਪਾਣੀ ਵਾਲੇ ਪਾਸੇ ਨੂੰ ਜਾ ਰਹੇ ਹੈਗੇ। ਪਹਿਲਾਂ ਤਾਂ ਪਾਣੀ ਕਣੀ ਝਾਤ ਮਾਰੋ ਯਾਰ, ਦੀਂਹਦਾ ਥੋਲਾ ਪਾਣੀ ਦਾ। ਦੇਖੋ ਕਿੰਨਾ ਸਾਫ਼ ਪਾਣੀ ਆ, ਕਿੰਨਾ ਨੈਚੁਰਲ ਪਾਣੀ ਆ। ਇਹ ਬਹੁਤ ਵੱਡਾ ਕੋਈ ਦਰਖਤ ਡਿੱਗਿਆ ਹੋਇਆ ਗਾ ਨਾ ਪਾਣੀ ਦੇ ਵਿੱਚ, ਇੱਕ ਤਰ੍ਹਾਂ ਦਾ ਇਹ ਝਰਨਾ ਹੀ ਲੱਗ ਰਿਹਾ ਵੀਰੇ। ਬੜਾ ਸੋਹਣਾ ਮਾਹੌਲ ਲੱਗ ਰਿਹਾ ਇੱਥੇ। ਕਰੋ ਬਿਊਟੀ ਚੈੱਕ ਵੀ ਕੁਦਰਤ ਦੀ। ਇਹਨਾਂ ਚੀਜ਼ਾਂ ਵੱਲ ਸਰਕਾਰ ਨੂੰ ਗੌਰ ਕਰਨ ਦੀ ਲੋੜ ਆ ਮੇਰੇ ਮੁਤਾਬਕ, ਜਿੱਥੋਂ ਤੱਕ ਮੈਨੂੰ ਲੱਗਦਾ, ਕਿਉਂਕਿ ਇਹ ਕੁਦਰਤੀ ਸੋਮੇ ਨੇ ਜਿਹੜੇ ਇੱਕ ਪਾਣੀ ਤੋਂ ਮਤਲਬ ਆਟਾ ਪੀਹਿਆ ਜਾਂਦਾ ਸੀਗਾ, ਫਿਰ ਇਹਨੂੰ ਫਿਰ ਰੀਯੂਜ਼ ਕੀਤਾ ਜਾਂਦਾ ਸੀਗਾ, ਇਹੀ ਪਾਣੀ ਨੂੰ ਖੇਤਾਂ ਨੂੰ ਲਾਇਆ ਜਾਂਦਾ ਸੀਗਾ, ਠੀਕ ਹੈ। ਚਲੋ ਆਪਾਂ ਮੰਨਦੇ ਹਾਂ ਵੀ ਸਰਕਾਰ ਕੁਛ ਹੱਦ ਤੱਕ ਕੋਸ਼ਿਸ਼ ਕਰ ਵੀ ਰਹੀ ਆ, ਬਹੁਤ ਵਧੀਆ ਗੱਲ ਆ ਯਾਰ ਸਰਕਾਰ ਦਾ ਇਹਨਾਂ ਚੀਜ਼ਾਂ ਵੱਲ ਧਿਆਨ ਹੋਇਆ। ਘਰਾਟਾਂ ਨੂੰ, ਜੋ ਪਾਣੀ ਵਾਲੇ ਘਰਾਟ ਸੀ, ਇਹ ਵੀ ਯਾਰ ਦੁਬਾਰਾ ਸੁਰਜੀਤ ਹੋਣੇ ਚਾਹੀਦੇ ਨੇ, ਮੁੜ ਸੁਰਜੀਤ ਹੋਣੇ ਚਾਹੀਦੇ ਨੇ। ਦੇਖੋ ਕਿੰਨੀ ਪੁਰਾਣੀ ਬਿਲਡਿੰਗ ਆ, ਬਿਲਡਿੰਗ ਨਹੀਂ ਝਾਤ ਮਾਰੋ ਮਿੱਤਰੋ, ਮੈਨੂੰ ਐਂ ਲੱਗਦਾ ਵੀ ਅੱਜ ਵੀ ਇਹ ਆਪਣੇ ਨਵੀਂ ਬਿਲਡਿੰਗ ਨਾਲੋਂ, ਲੈਂਟਰ ਤੇ ਡਾਟ ਨਾਲੋਂ 100 ਗੁਣਾ ਮਜ਼ਬੂਤ ਖੜੀ ਹੈ ਇਹ। ਨਾਲੇ ਕੋਈ ਇਹਦੇ ਵਿੱਚ ਕੋਈ ਸੀਮੈਂਟ ਨਹੀਂ ਯੂਜ਼ ਕੀਤਾ ਗਿਆ। ਕਿੰਨੀ ਸੋਹਣੀ ਡਾਟ ਲੱਗੀ ਹੋਈ ਹੈ, ਦੇਖੋ ਕਿੰਨੀ ਗੋਲਾਈ ਨਾਲ ਲੱਗੀ ਹੋਈ ਹੈ। ਕੋਈ ਇਹਦੇ ਵਿੱਚ ਸਰੀਆ ਨਹੀਂ ਯੂਜ਼ ਕੀਤਾ ਗਿਆ, ਕੱਲੀ ਚੂਨੇ 'ਚ ਚਿਣਾਈ ਹੋਈ ਹੋਈ ਹੈ ਇਹ ਸਿਸਟਮ ਦੀ। ਦੇਖੋ ਕਿੰਨੀ ਸੋਹਣੀ ਬਿਲਡਿੰਗ ਖੜੀ ਹੈ ਯਾਰ, ਹਨਾ। ਵਾਹ ਨੀ ਕੁਦਰਤ ਦੇ, ਸਿਰ ਝੁਕਦਾ ਤੇਰੇ ਅੱਗੇ ਅੱਜ, ਕੁਰਬਾਨ ਜਾਈਏ।
ਥੋੜ੍ਹਾ ਕੱਚਾ ਹੋਣ ਕਰਕੇ ਨਾ ਉੱਥੇ ਪਾਣੀ ਦਾ ਉਹ ਕਰਕੇ ਪਾਣੀ ਉਹ ਅੱਗੇ ਜਾ ਕੇ ਬਿਲਕੁਲ ਹੀ ਸਾਫ਼ ਹੋ ਜਾਂਦਾ ਗਾ, ਕਿਉਂਕਿ ਉਰੇ ਜਦੋਂ ਪਾਣੀ ਥੱਲੇ ਡਿੱਗਦਾ ਗਾ ਤਾਂ ਥੱਲੋਂ ਥੋੜ੍ਹੀ ਥੋੜ੍ਹੀ ਮਿੱਟੀ ਇਹਦੇ ਵਿੱਚ ਮਤਲਬ ਮਿਕਸ ਹੋ ਜਾਂਦੀ ਹੈ, ਤਾਂ ਕਰਕੇ ਉਰੇ ਥੋੜ੍ਹਾ ਜਿਹਾ ਗੰਧਲਾ ਲੱਗ ਰਿਹਾ, ਪਰ ਮੇਰੇ ਅਕੋਰਡਿੰਗ ਬਹੁਤ ਸਾਫ਼ ਆ ਪਾਣੀ। ਇਹਨੂੰ ਆਪਾਂ ਮੈਨੂੰ ਐਂ ਲੱਗਦਾ ਵੀ ਐਵੇਂ ਵੀ ਯੂਜ਼ ਕਰ ਸਕਦਾ, ਪੀ ਸਕਦੇ ਹਾਂ, ਇੰਨਾ ਕੁ ਸਾਫ਼ ਪਾਣੀ ਲੱਗ ਰਿਹਾ ਦੇਖਣ ਨੂੰ। ਅੱਜ ਤੁਹਾਨੂੰ ਅੱਗੇ ਝਾਤੀ ਮਰਵਾਉਣੇ ਆ ਸਿਸਟਮ ਦੀ। ਵਾਕਈ ਸਰੋਤਿਓ, ਆਪਣੀ ਤਾਂ ਰੂਹ ਖੁਸ਼ ਹੋ ਗਈ ਮਿੱਤਰੋ ਇੱਥੇ ਵਿਜ਼ਿਟ ਕਰਕੇ, ਇੱਥੇ ਆ ਕੇ। ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਸੁਝਾਅ ਸਰਕਾਰ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਤੁਸੀਂ ਵੀ ਬਾਈ ਬਣ ਕੇ ਆਪਣੇ ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦਿਓ ਵੀ ਇਹੋ ਜਿਹੇ ਪ੍ਰੋਜੈਕਟਾਂ ਨੂੰ ਮੁੜ ਸੁਰਜੀਤ ਕਰਨ ਦੀ ਲੋੜ ਹੈਗੀ ਕਿ ਨਹੀਂ। ਜੇ ਅੱਜ ਸਾਡੀ ਸਿਹਤ ਨਾਲ ਐਡਾ ਵੱਡਾ ਖਿਲਵਾੜ ਹੋਇਆਗਾ ਤਾਂ ਸਾਨੂੰ ਵੀ ਜਾਗਰੂਕ ਹੋਣਾ ਚਾਹੀਦਾ, ਇਹੋ ਜਿਹੇ ਸਿਸਟਮਾਂ ਨੂੰ ਮੁੜ ਬਣਾਉਣ ਦਾ ਇੱਕ ਉਪਰਾਲਾ ਕਰਨਾ, ਸਰਕਾਰ ਨੂੰ ਵੀ ਇਹਦੇ ਵਿੱਚ ਸਹਿਯੋਗ ਦੇਣਾ ਚਾਹੀਦਾ। ਸਾਡੇ NRI ਭਰਾਵਾਂ ਨੂੰ ਵੀ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਸਿਸਟਮ ਚੱਲ ਰਿਹਾ ਹੈਗਾ, ਲੱਗਿਆ ਹੋਇਆ ਪੁਰਾਣਾ ਬੰਦ ਹੋ ਚੁੱਕਿਆ ਹੈਗਾ, ਇਹਨਾਂ ਸਿਸਟਮਾਂ ਨੂੰ ਦੁਬਾਰਾ ਦੁਬਾਰਾ ਬਣਾਉਣ ਦੀ ਲੋੜ ਅੱਜ ਇਹ ਸਮੇਂ ਦੀ ਮੰਗ ਆ ਗਈ ਵੀਰੇ। ਜੇ ਤੁਸੀਂ ਸਿਹਤ ਪ੍ਰਤੀ ਜਾਗਰੂਕ ਹੋ ਵੀ ਕਿਸ ਤਰ੍ਹਾਂ ਆਪਾਂ ਇੱਕ ਸਿਹਤ ਨੂੰ ਆਪਣੀ ਨੂੰ 100 ਸਾਲ ਤੱਕ ਜਿਉਂ ਸਕਦੇ ਹਾਂ, ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹਾਂ, ਤਾਂ ਮੇਰੇ ਮੁਤਾਬਕ, ਮੇਰੀ ਸੋਚ ਮੁਤਾਬਕ ਆਪਾਂ ਨੂੰ ਇਹ ਪਲਾਂਟਾਂ ਨੂੰ, ਇਹਨਾਂ ਸਿਸਟਮਾਂ ਨੂੰ ਮੁੜ ਸੁਰਜੀਤ ਕਰਨਾ ਪੈਣਾ ਗਾ ਮਿੱਤਰੋ। ਭੱਜ ਦੌੜ ਦੁਨੀਆ ਦੀ ਜ਼ਿੰਦਗੀ ਦੀ ਐਵੇਂ ਹੀ ਚੱਲੀ ਜਾਣੀ ਆ, ਠੀਕ ਆ। ਜਿੰਨਾ ਟਾਈਮ ਆਪਾਂ ਆਪਣੀਆਂ ਜੜ੍ਹਾਂ ਨਾਲ ਨਹੀਂ ਜੁੜਾਂਗੇ ਨਾ, ਓਨਾ ਟਾਈਮ ਆਪਾਂ ਨੂੰ ਧੱਕੇ ਮੁੱਕੀਆਂ, ਬਿਮਾਰੀਆਂ, ਇਹ ਸਾਰੀਆਂ ਪਰੇਸ਼ਾਨੀਆਂ ਨਾਲ ਝੱਲਣੀਆਂ ਹੀ ਪੈਣੀਆਂ ਨੇ ਜ਼ਿੰਦਗੀ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੂਗੀ ਤੇ ਆਪਣੇ ਕਮੈਂਟਾਂ ਦੇ ਵਿੱਚ ਵੀਰੇ ਸੁਝਾਅ ਜ਼ਰੂਰ ਦਿਓ ਵੀ ਇਹੋ ਜਿਹੇ ਸਿਸਟਮਾਂ ਨੂੰ ਆਪਾਂ ਨੂੰ ਦੁਬਾਰਾ ਮੇਨਟੇਨ ਕਰਨਾ ਚਾਹੀਦਾ ਜਾਂ ਨਹੀਂ ਚਾਹੀਦਾ। ਜੇ ਚਾਹੀਦਾ ਤਾਂ ਆਪਾਂ ਕਿੱਥੋਂ ਸ਼ੁਰੂ ਕਰੀਏ। ਸਾਡੇ NRI ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਵੀ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਸਿਸਟਮ ਲੱਗੇ ਹੋਏ ਨੇ, ਹੈ ਨਾ, ਮੈਂ ਤਾਂ ਥੂਹੀ ਪਿੰਡ ਨੂੰ ਬਹੁਤ ਕਿਸਮਤ ਵਾਲਾ ਮੰਨਦਾ ਵੀ ਜਿੱਥੇ ਨਹਿਰ ਲੰਘ ਰਹੀ ਆ, ਨਹਿਰ ਵੀ ਇੱਦਾਂ ਦੀ ਲੰਘ ਰਹੀ ਆ ਵੀ ਜਿਹਦਾ ਪਾਣੀ ਤੁਸੀਂ ਯਾਰ ਦੇਖੋ ਕਿੰਨਾ ਸਾਫ਼ ਪਾਣੀ ਆ, ਪਵਿੱਤਰ ਪਾਣੀ ਕਹਿ ਸਕਦੇ ਹਾਂ ਆਪਾਂ, ਇੰਨਾ ਕੁ ਸਾਫ਼ ਪਾਣੀ ਆ ਨਾ, ਆਪਾਂ ਕਹਿ ਸਕਦੇ ਹਾਂ ਵੀ ਯਾਰ ਜਮਾਂ ਨੈਚੁਰਲ ਪਾਣੀ ਕਹਿ ਸਕਦੇ ਹਾਂ ਇਹਨੂੰ, ਸ਼ੁੱਧ ਪਾਣੀ ਕਹਿ ਸਕਦੇ ਹਾਂ, ਠੀਕ ਆ। ਥੂਹੀ ਪਿੰਡ ਵਾਲੇ ਤੁਸੀਂ ਕਰਮ ਵਾਲੇ ਹੋ ਤੇ ਥੂਹੀ ਦੇ ਜਿੰਨੇ ਵੀ NRI ਭਰਾ ਬਾਹਰੇ ਬੈਠੇ ਨੇ, ਜੋ ਇਹ ਵੀਡੀਓ ਨੂੰ ਦੇਖ ਰਹੇ ਨੇ, ਸੁਣ ਰਹੇ ਨੇ ਸਾਡੀਆਂ ਗੱਲਾਂ ਬਾਤਾਂ, ਹਨਾ, ਵੀਰ ਬਣ ਕੇ ਤੁਹਾਡੇ ਚਰਨਾਂ ਦੇ ਵਿੱਚ ਇੱਕੋ ਬੇਨਤੀ ਆ ਵੀ ਥੋੜ੍ਹੇ ਤੋਂ ਥੋੜ੍ਹਾ ਫੰਡ ਇਕੱਠਾ ਕਰਕੇ ਇਹਨਾਂ ਚੀਜ਼ਾਂ ਨੂੰ ਦੁਬਾਰਾ ਸੁਰਜੀਤ ਕਰੋ ਯਾਰ, ਇਹਨਾਂ ਚੀਜ਼ਾਂ ਨੂੰ ਬਣਾਉਣ ਦੀ ਲੋੜ ਹੈ। ਦੇਖ, ਇੱਕ ਪਾਸੇ ਤਾਂ ਇਹ ਆਪਾਂ ਨੂੰ ਬਹੁਤ ਵਧੀਆ ਹੈਲਥੀ ਲਾਈਫ ਸਟਾਈਲ ਜਿਉਣ ਲਈ ਪ੍ਰੇਰਿਤ ਕਰ ਰਹੇ ਨੇ, ਦੂਜੇ ਪਾਸੇ ਤੁਹਾਡੇ ਪਿੰਡ ਦੀ ਇਹ ਇੱਕ ਬਿਊਟੀ ਹੈ। ਦੇਖੋ ਕਿੰਨੀ ਸੋਹਣੀ ਬਿਊਟੀ ਹੈ, ਇਹਨੂੰ ਮੇਨਟੇਨ ਕੀਤਾ ਹੋਵੇ, ਉਰੇ ਪਾਰਕ ਬਣਿਆ ਹੋਵੇ ਬਹੁਤ ਸੋਹਣਾ ਜਿਹਾ, ਹੈ ਨਾ। ਦੇਖੋ ਯਾਰ ਕਿੰਨਾ ਜੀਅ ਲੱਗੇ, ਹੈ ਨਾ ਉਰੇ।
ਉਮੀਦ ਕਰਦਾ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੂ, ਤੁਹਾਨੂੰ ਸਾਡਾ ਅੱਜ ਦਾ ਇਹ ਬਲੌਗ ਵਧੀਆ ਲੱਗੂਗਾ। ਬਣੇ ਰਹੋ ਇਸੇ ਤਰ੍ਹਾਂ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਪੰਜਾਬ ਵਿੱਚ ਰਹਿ ਕੇ ਪੰਜਾਬ ਦੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਦਿਖਾਉਂਦੇ ਰਹਾਂਗੇ, ਠੀਕ ਆ। ਜੇ ਕਿਤੇ ਬਾਹਰ ਵੀ ਆਊਟ ਆਫ ਸਟੇਟ ਵੀ ਗਏ, ਉੱਥੋਂ ਦਾ ਵੀ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਰਹਾਂਗੇ ਸੋਹਣੀਆਂ ਸੋਹਣੀਆਂ ਚੀਜ਼ਾਂ ਦੇ। ਉਮੀਦ ਕਰਦਾ ਤੁਹਾਨੂੰ ਅੱਜ ਦੀ ਸਾਡੀ ਇਹ ਵੀਡੀਓ ਵਧੀਆ ਲੱਗੂਗੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।